ਤੇ ਕਹਿੰਦਾ ਅੰਡਰ ਵੀ ਕਿਹੜੀ ਪਾਈ ਹੈ, ਤੁਹਾਡੀ ਛਾਤੀ ਇਸ ਤਰ੍ਹਾਂ ਉਸ ਤਰ੍ਹਾਂ, ਤੁਹਾਡੀ ਮਾਂ ਨਾਲ ਕਿੰਦੀ ਗੱਲ ਹੈ, ਤੁਹਾਡੀ ਕਿਹਦੇ ਨਾਲ ਸੈਟਿੰਗ ਕਰਾਣੀ ਹੈ, ਇਸ ਤਰ੍ਹਾਂ ਗੱਲਾਂ ਕਰਦਾ ਜੀ।
ਕੌਣ ਕੌਣ?
ਕੀ ਕਰਦੇ ਹਰਕਤਾਂ ਗੰਦੀ ਗੰਦੀ ਕਰਦੇ ਆ, ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੇ ਕਿੱਥੇ ਕਦੇ ਕਿੱਥੇ।
ਕੌਣ ਲਾਉਂਦਾ?
ਇਹ ਰਾਕੇਸ਼ ਸਰ।
ਤੇ ਇੱਥੇ ਨੂੰ ਇਹਨੂੰ ਬਾਹਰ ਕੱਢੋ, ਅਸੀਂ ਛਿੱਤਰ ਫੇਰਨੇ ਨੇ। ਅਸੀਂ ਇੱਕ ਛਿੱਤਰ ਫੇਰ ਕੇ ਛੱਡਾਂਗੇ, ਕਾਲਾ ਮੂੰਹ ਕਰਕੇ ਪਿੰਡ ਚ ਕੱਢਾਂਗੇ।
ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦਾ ਇਹ ਅਧਿਆਪਕ, ਜਿਸ ਦੇ ਵੱਲੋਂ ਸਕੂਲ ਦੀ ਹੀ ਕੁੜੀਆਂ ਦੇ ਨਾਲ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਗਲਤ ਤਰ੍ਹਾਂ ਦੇ ਨਾਲ ਛੂਹਿਆ ਵੀ ਜਾਂਦਾ ਹੈ। ਇਸ ਗੱਲ ਦੀ ਸ਼ਿਕਾਇਤ ਜਦੋਂ ਇਹਨਾਂ ਕੁੜੀਆਂ ਨੇ ਘਰ ਜਾ ਕੇ ਆਪਣੇ ਮਾਪਿਓ ਨੂੰ ਕੀਤੀ ਤਾਂ ਮਾਪਿਓ ਦੇ ਵੱਲੋਂ ਪ੍ਰਿੰਸੀਪਲ ਨੂੰ ਆ ਕੇ ਸਭ ਕੁਝ ਦੱਸਿਆ ਗਿਆ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਦੀ ਗੱਲ ਕੀਤੀ ਗਈ। ਮਾਪਿਓ ਦੱਸਦੇ ਨੇ ਕਿ ਡਰਦੀਆਂ ਹੋਈਆਂ ਕੁੜੀਆਂ ਇਹ ਸਕੂਲ ਤੱਕ ਨਹੀਂ ਜਾਣੀਆਂ ਚਾਹੁੰਦੀਆਂ, ਕਿਉਂਕਿ ਉੱਥੇ ਪੜ੍ਹਾਉਂਦਾ ਇੱਕ ਸਰ, ਇੱਕ ਟੀਚਰ ਹੀ ਉਹਨਾਂ ਦੇ ਨਾਲ ਗਲਤ ਹਰਕਤਾਂ ਕਰਦਾ ਹੈ, ਪੁੱਠੇ ਸਿੱਧੇ ਸਵਾਲ ਕੀਤੇ ਜਾਂਦੇ ਨੇ ਅਤੇ ਇਹ ਤੱਕ ਕਹਿੰਦਾ ਹੈ ਕਿ ਤੁਹਾਡੀ ਮਾਂ-ਪਿਓ ਦੀ ਸੈਟਿੰਗ ਕਿੱਥੇ ਹੈ। ਬੜੀ ਹੀ ਗਲਤ ਗੱਲਾਂ ਕਰਨ ਦੇ ਬਾਵਜੂਦ ਵੀ ਇਸ ਦੇ ਖਿਲਾਫ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਮਾਪੇ ਦੱਸਦੇ ਨੇ ਕਿ ਇਹ ਤੀਜੀ ਵਾਰ ਹੋਇਆ ਜਦੋਂ ਇਹ ਸਭ ਕੁਝ ਵਾਪਰ ਚੁੱਕਿਆ ਹੈ ਅਤੇ ਹੁਣ ਉਹ ਚਾਹੁੰਦੇ ਨੇ ਕਿ ਇਸ ਅਧਿਆਪਕ ਦੇ ਖਿਲਾਫ, ਜਿਸ ਦਾ ਨਾਮ ਰਾਕੇਸ਼ ਕੁਮਾਰ ਹੈ, ਫਾਜ਼ਿਲਕਾ ਦੇ ਸਰਕਾਰੀ ਸਕੂਲ ਦੇ ਵਿੱਚ ਇਹ ਪੜ੍ਹਾਉਂਦਾ ਹੈ, ਇਸ ਦੇ ਖਿਲਾਫ ਬਣਦੀ ਵੱਡੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਬੱਚਿਆਂ ਸਮੇਤ ਪਿੰਡ ਵਾਲਿਆਂ ਨੂੰ ਇਨਸਾਫ ਦਿੱਤਾ ਜਾਵੇ।
ਸੰਤੋਸ਼ ਹੈ ਜੀ।
ਕੀ ਗੱਲ ਕੀ ਹੋਈ ਹੈ? ਤੁਸੀਂ ਇੱਕ ਸਕੂਲ ਇਕੱਠੇ ਹੋਏ ਹੋ ਸਰਕਾਰੀ ਜੀ।
ਡਿਪਟੀ ਮਾਸਟਰ ਹੈ ਕੋਈ ਜੀ, ਉਹ ਕੁੜੀਆਂ ਨਾਲ ਗਲਤ ਹਰਕਤ ਕਰਦਾ ਹੈ, ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ। ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਜੀ ਮਾਸਟਰ ਦਾ?
ਮਾਸਟਰ ਦਾ ਰਕੇਸ਼ ਹੈ ਜੀ।
ਕੀ ਕੀ ਹਰਕਤ ਕੀ ਕਰਦਾ ਤੁਸੀਂ?
ਹਰਕਤ ਕਿਸੇ ਦੀ, ਜਿਨ੍ਹਾਂ ਦੇ ਪੈਂਟ ਪਾਈ ਉਹਨਾਂ ਦੀ ਜਿੱਪ ਖੋਲ ਕੇ ਵੇਖਦਾ ਹੈ।
ਅੱਛਾ ਜੀ।
ਤੇ ਵੇਖਦਾ ਵੀ ਤੇਰੇ ਅੰਡਰ ਵੀ ਇਹ ਕਿਹੜੇ ਰੰਗ ਦਾ ਪਾਇਆ, ਕਿਹੜਾ ਨਹੀਂ, ਕਿਉਂ ਨਹੀਂ ਪਾ ਕੇ ਆਈ, ਇਹ ਗੰਦੀਆਂ ਹਰਕਤਾਂ ਕਰਦਾ ਹੈ ਜੀ ਉਹ।
ਪਹਿਲਾਂ ਵੀ ਕਦੇ ਕੀਤੀ ਹੈ ਕਿ?
ਹਾਂ, ਅੱਗੇ ਕੀਤੀ ਹੈ ਵਾਰੀ।
ਅੱਛਾ ਜੀ।
ਬਹੁਤ ਵਾਰੀ ਕੀਤੀ ਹੈ, ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ, ਕੋਈ ਗੱਲ ਨਹੀਂ ਹੈ, ਸਮਝਾ ਦਿਆਂਗੇ, ਸਮਝਾ ਦਿਆਂਗੇ। ਇਸ ਗੱਲ ਦਾ ਕੋਈ ਨਹੀਂ ਨਿਆਂ ਹੁੰਦਾ ਪਿਆ।
ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਹੈ ਫਿਰ ਪ੍ਰਿੰਸੀਪਲ?
ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ, ਹੁਣ ਆਏ ਤੇ ਹੁਣ ਕਹਿੰਦੇ ਤੋਂ ਮਾਫੀ ਮੰਗਾ ਦਿਆਂਗੇ।
ਕੀ ਤੁਹਾਡੀ ਮੰਗ ਕੀ ਹੈ ਹੁਣ ਜੀ?
ਸਾਡੀ ਮੰਗ ਇਹ ਹੈ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ।
ਜੀ ਜੀ।
ਵੀ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ। ਕਰੂਗਾ ਗਲਤ ਕੰਮ ਤੇ ਸਸਪੈਂਡ ਹੋਣਾ ਚਾਹੀਦਾ ਹੈ।
ਕੀ ਨਾਮ ਹੈ ਜੀ?
ਸੀਮਾ ਦੇਵੀ।
ਕੀ ਗੱਲ ਹੈ ਹੁਣ ਦੱਸੋ ਜੀ।
ਜੀ, ਸਕੂਲ ਵਿੱਚ ਆ ਹੈਗੀ ਵੀ ਇਹ ਜਿਹੜੀ ਕੁੜੀਆਂ ਨੂੰ ਇੰਜੀ ਗੱਲਾਂ ਕਰਦੇ ਨੇ ਕਿ ਵੀ ਗਲਤ ਬੋਲਦੇ ਹੈਗੇ, ਕਹਿੰਦੇ ਤੁਸੀਂ ਬੜੇ ਸਮਾਰਟ ਲੱਗਦੇ ਨੇ, ਤੁਹਾਡੀ ਗੋਲ ਗੋਲ ਅੱਖਾਂ ਬੜੀ ਪਿਆਰੀ ਲੱਗਦੀ ਹੈ, ਤੁਸੀਂ ਮੇਰਾ ਹੀ ਬਣ ਜਾਂਦੇ ਤਾਂ ਉਹਦੇ ਨਾਲ ਮੈਂ ਜਿਹੜਾ ਜੀ ਕਰਦਾ ਉਹ ਕੰਮ ਕਰਦਾ।
ਜੀ ਜੀ।
ਠੀਕ ਹੈ।
ਜੀ ਜੀ।
ਉਹ ਗਲਤ ਹੈ।
ਤੇ ਇਹ ਹਰਕਤਾਂ ਵੀ ਕੋਈ ਕਰਦੇ?
ਹਰਕਤਾਂ ਬਹੁਤ ਕੁਝ ਕਰ ਦਿੰਦਾ ਹੈ ਕੁੜੀਆਂ ਨਾਲ, ਕਦੀ ਕਿੱਥੇ ਲੈ ਜਾਣਾ, ਕਦੀ ਕਿੱਥੇ ਲੈ ਜਾਣਾ। ਉਹ ਇਨਸਾਫ ਚਾਹੀਦਾ ਸਾਨੂੰ ਕੁੜੀਆਂ ਖਾਤਰ।
ਠੀਕ।
ਮੇਰੀ ਕੁੜੀ ਕਿਹੜੀ ਕੋਲ ਸਕੂਲ ਛੱਡਦਾ ਕਿਉਂ ਨਹੀਂ ਬੋਲਦਾ? ਬਦਤਮੀਜ਼ੀ ਕਰੇ ਬੋਲਦਾ।
ਤੇ ਕਹਿੰਦਾ ਅੰਡਰ ਵੀ ਕਿਹੜੀ ਪਾਈ ਹੈ, ਤੁਹਾਡੀ ਛਾਤੀ ਇਸ ਤਰ੍ਹਾਂ ਉਸ ਤਰ੍ਹਾਂ, ਤੁਹਾਡੀ ਮਾਂ ਨਾਲ ਕਿੰਦੀ ਗੱਲ ਹੈ, ਤੁਹਾਡੀ ਕਿਹਦੇ ਨਾਲ ਸੈਟਿੰਗ ਕਰਾਣੀ ਹੈ, ਇਸ ਤਰ੍ਹਾਂ ਗੱਲਾਂ ਕਰਦਾ ਜੀ।
ਕੌਣ ਕੌਣ ਕਰਦਾ?
ਇਹ ਹੈ ਜੀ।
ਕਿ ਅੱਗੇ ਵੀ ਕਦੇ ਕੀਤੀ ਹੈ ਕਿ?
ਅੱਗੇ ਵੀ ਸਾਲ ਹੋ ਗਿਆ, ਪਹਿਲਾਂ ਨਾ ਕੀਤੀ ਸੀ ਤੇ ਪ੍ਰਿੰਸੀਪਲ ਕੋਲ ਗੱਲ ਆਈ ਸੀ, ਇਹਨਾਂ ਨੇ ਸਫਾਈ ਕਰਤੀ ਤੇ ਅੱਜ ਵੀ ਕਹਿੰਦੇ ਸੀ ਵੀ ਅਸੀਂ ਇੱਥੇ ਮਾਫੀ ਮੰਗਾ ਦੇਣੇ। ਇਹ ਮਾਫੀ ਮੰਗਣ ਦਾ ਹੱਕਦਾਰ ਨਹੀਂ ਹੈ ਜੀ। ਸਸਪੈਂਡ ਕੀਤਾ ਜਾਵੇ, ਜੋ ਇਹਦੀ ਬਣਦੀ ਕਾਰਵਾਈ ਉਹ ਕਰੋ ਤੇ ਜੇ ਨਾ ਕੀਤੀ ਤੇ ਅਸੀਂ ਧਰਨੇ ਲਾਵਾਂਗੇ ਤੇ ਸਕੂਲ ਨੂੰ ਕਿਨਾਂ ਦੱਸ ਕਰ ਦਾਂਗੇ ਲੀਕ।
ਕਿੰਨੀ ਵਾਰੀ ਪਹਿਲਾਂ ਇਹਨੇ ਕੰਮ ਕੀਤਾ ਹੈ ਵਾਲਾ ਜੀ?
ਪਹਿਲਾਂ ਦੋ ਵਾਰੀ ਹੋ ਗਿਆ ਜੀ, ਆ ਤੀਸਰੀ ਵਾਰ।
ਠੀਕ। ਗੱਲ ਦੱਸੋ, ਗੱਲ ਕੀ ਹੋਈ ਪੂਰੀ?
ਬੱਚਿਆਂ ਨੂੰ, ਮੇਰੀ ਕੁੜੀ ਨੂੰ ਅੱਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ। ਉਹਨੂੰ ਕਹਿੰਦਾ ਤੂੰ ਅੰਡਰ ਵੀ ਪਾ ਕੇ ਆਈ, ਬਲਾਣ ਪਾ ਕੇ ਆਉਣੀ। ਮੇਰੀ ਕੁੜੀ ਕਹਿੰਦੀ, ਮੰਮੀ, ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕੱਲ। ਠੀਕ ਹੈ, ਮੇਰੀ ਕੁੜੀ ਨੇ ਡੇਢ ਮਹੀਨਾ ਹੋ ਗਿਆ ਸਕੂਲ ਛੱਡ ਕੇ। ਉਹ ਰੋਂਦੀ, ਉਧਰ ਪ੍ਰਿੰਸ ਮੈਡਮ ਕੋਲ ਵੀ ਆਇਆ, ਮੈਡਮ ਕੋਲ ਵੀ ਰੋਂਦੀ। ਕਹਿੰਦੀ ਮੈਡਮ ਨੂੰ ਉਹਨੇ ਦੱਸਿਆ ਕੋਈ ਨੀ, ਸ਼ਰਮ ਮਰਦੇ ਗੱਲ। ਫਿਰ ਉਹਨੇ ਬਾਅਦ ਚ ਸਾਨੂੰ ਦੱਸਿਆ।
ਕੀ ਮੰਗ ਕੀ ਤੁਹਾਡੀ ਹੁਣ ਜੀ?
ਮੰਗ ਇਹ ਹੀ ਆ ਬਸ, ਜਿੰਨਾ ਹੋ ਸਕੇ ਇੱਥੇ ਨੂੰ ਇਹਨੂੰ ਬਾਹਰ ਕੱਢੋ, ਅਸੀਂ ਛਿੱਤਰ ਫੇਰਨੇ। ਅਸੀਂ ਇੱਕ ਛਿੱਤਰ ਫੇਰ ਕੇ ਛੱਡਾਂਗੇ, ਕਾਲਾ ਮੂੰਹ ਕਰਕੇ ਪਿੰਡ ਚ ਕੱਢਾਂਗੇ ਬਸ।
ਸਾਰੀ ਛੋਰੀ
ਹਾਂ, ਮੇਰੀ ਛੋਰੀ
ਇਹ ਕਾਰਵਾਈ ਅੱਗੇ ਕਰੋ ਕਰੋ, ਥਾਰੀ ਛੋਰੀ ਹੈ, ਮੈਂ ਖੜਾਂਗਾ ਨਾ ਖੜਾ ਫਿਰ ਮੰਨ
ਕੀ ਗੱਲ ਹੈ ਬੱਚਾ? ਮੇਰੀ ਮਾਂ ਨੇ ਕਿਹਾ, ਮੰਮੀ, ਇਸ ਤਰ੍ਹਾਂ ਮਾਸਟਰ ਕਹਿੰਦਾ ਵੀ ਤੁਸੀਂ ਅੰਡਰਾਂ ਵੀ ਪਾ ਕੇ ਕਰ ਕਿਉਂ ਕਵੇ ਕਮਣ ਤਾਂ ਮੈਡਮਾਂ ਕਮਣ ਸਾਲਾ ਲੱਗਦਾ।
ਮੈਡਮਾਂ ਕੇ ਹਾਂ, ਕੀ ਕਰਦੇ ਹਰਕਤਾਂ ਗੰਦੀ ਗੰਦੀ ਕਰਦੇ ਆ, ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੀ ਕਿੱਥੇ ਕਦੀ ਕਿੱਥੇ।
ਕੌਣ ਲਾਉਂਦਾ?
ਇਹ ਰਾਕੇਸ਼ ਸਰ।
ਅੱਛਾ।
ਤੇ ਬਦਤਮੀਜ਼ੀ ਬਹੁਤ ਕਰਦਾ, ਕਦੀ ਕਹਿੰਦਾ ਐਂਡਰ ਵੀ ਪਾਏ ਆ, ਕਦੀ ਕਹਿੰਦੀ ਬਰਾਨ ਪਾਇਆ, ਕਦੀ ਕੁਛ, ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਆ, ਤੇਰੀ ਸੈਟਿੰਗ ਕਿਹਦੇ ਨਾਲ ਹੈ, ਇਸ ਕੁੜੀ ਨਾਲ ਮੈਂ ਸੋਇਆ, ਤੁਸੀਂ ਕਿਹਦੇ ਨਾਲ ਸੋਏ ਹੋ, ਇਸ ਤਰ੍ਹਾਂ ਗੱਲਾਂ ਕਰਦਾ ਹੈ।
ਇਹ ਪਹਿਲਾਂ ਵੀ ਕਦੇ ਕੀਤੀ ਹੈ?
ਵਾਧੂ ਵਾਰੀ ਕੀਤੀ ਹੈ, ਪਰ ਐਕਸ਼ਨ ਨਹੀਂ ਲਿੱਤਾ ਕਿੰਨੇ।
ਕਿੰਨਿਆਂ ਕੋ ਲੜਕੀਆਂ ਨਾਲ ਇਸ ਤਰ੍ਹਾਂ ਗੱਲਬਾਤ ਕੀਤੀ ਇਹਨਾਂ?
ਹੈ ਪ੍ਰਿੰਸੀਪਲ।
ਹਾਂਜੀ।
ਪ੍ਰਿੰਸੀਪਲ ਤਾਂ ਅੱਜ ਹੀ ਕਹਿੰਦੀ ਹੈ ਮਾਫੀ ਮੰਗਵਾ ਦਿੰਨੇ ਆ। ਅੱਛਾ, ਇੰਨੀ ਕੁੜੀਆਂ ਨਾਲ ਬਦਤਮੀਜ਼ੀ ਹੋ ਗਈ ਜੇ ਮਾਫੀ ਮੰਗਦੇ?
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇਹਨਾਂ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ?
ਬਹੁਤ ਕੁੜੀਆਂ ਹੈ ਜੀ, 8ਵੀਂ ਕਲਾਸ ਦੀ ਸਾਰੀ ਕੁੜੀਆਂ ਹੈ।
ਮੇਰੀ ਆਪਦੀ ਕੁੜੀ ਨੇ ਡੇਢ ਮਹੀਨਾ
ਹਾਂ, ਇਹਦੀ ਕੁੜੀ ਨੇ ਸਕੂਲ ਹੀ ਛੱਡਤਾ ਡਰਦੀ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਮੈਮ, ਕੀ ਮਸਲਾ ਤੁਹਾਡੇ ਪਿੰਡ ਦਾ ਇੱਕ?
ਪਿੰਡ 'ਚ ਪਿੰਡ ਵਾਸੀਆਂ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ।
ਜੀ ਜੀ।
ਠੀਕ ਹੈ, ਜਿਹਨੂੰ ਅਸੀਂ ਰਿਟਨ ਰੂਪ ਚ ਲੈ ਲਿਆ ਔਰ ਡੀਓ ਸਾਹਿਬ ਕੋਲ ਲੈ ਕੇ ਜਾ ਰਹੇ ਹਾਂ।
ਜੀ ਜੀ। ਮੈਮ, ਪਹਿਲਾਂ ਵੀ ਕੋਈ ਕੰਪਲੇਂਟਾਂ ਜੀ ਆਈਆਂ? ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹਨੇ ਹਰਕਤ ਤੇਜ਼ੀ ਕੀਤੀਆਂ।
ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ, ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਣ ਚ ਇਹਨਾਂ ਦਾ ਨਹੀਂ ਹੈ, ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ ਸੀਗਾ।
ਟੀਚਰ ਦਾ ਨਾਮ ਕੀ ਹੈਗਾ ਜੀ?
ਰਕੇਸ਼ ਕੁਮਾਰ ਜੀ।
ਮੈਮ, ਇੱਕ ਚੀਜ਼ ਹੋਰ ਦੱਸੋ, ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ ਪਰ ਉਹ ਕੋਈ ਫਿਜ਼ੀਕਲੀ ਟੱਚ ਵਗੈਰਾ ਦੀ ਗੱਲ ਸਾਹਮਣੇ ਆ ਰਹੀ?
ਨੋ ਨੋ, ਇਹੋ ਜਿਹਾ ਕੁਝ ਨਹੀਂ ਪਤਾ ਸੀ ਸਾਨੂੰ।
ਜੀ ਜੀ।
ਠੀਕ ਹੈ, ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ, ਅਸੀਂ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ।
ਜੀ। ਵਾਰਨਿੰਗ ਦੇ ਚੁੱਕੇ ਹੋ ਪਹਿਲਾਂ?
ਹਾਂਜੀ।
ਤੁਸੀਂ ਵੀ ਲੇਡੀਜ਼ ਹੈਗੇ ਹੋ, ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਰਹੀ
ਨਹੀਂ ਹੋਣੀ ਚਾਹੀਦੀ ਸਰ, ਬਿਲਕੁਲ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਪਲੀਜ਼ ਮੇਰੇ ਨਾਲ ਡੀਓ ਸਾਹਿਬ ਵੇਟ ਕਰ ਰਹੇ ਆ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ?
ਉਹਨਾਂ ਤੋਂ ਕੰਪਲੇਂਟ ਲੈ ਲਈ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਡੀਓ ਸਾਹਿਬ ਨੂੰ ਅਸੀਂ ਲਿਖ ਦਿੱਤੀ ਹੈ, ਉਹ ਬਣਦੀ ਕਾਰਵਾਈ ਕਰਨਗੇ।
ਠੀਕ ਹੈ ਜੀ।
ਠੀਕ ਹੈ ਸਰ, ਕੀ ਮਸਲਾ ਹੈ, ਤੁਸੀਂ ਅੱਜ ਇੱਥੇ ਪਹੁੰਚੇ ਹੋ ਕਟਾੜੇ ਪਿੰਡ ਦੇ?
ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਆਫੀਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ, ਤੇ ਉਹ ਪੇਰੈਂਟਸ ਇਕੱਠੇ ਹੋਏ ਹੋਏ ਆ।
ਜੀ।
ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ, ਕੀ ਆ ਵੀ ਉਹ ਗੱਲ ਸੁਣ ਰਹੇ ਆ। ਸਕੂਲ ਅਥਾਰਟੀਜ਼ ਨੂੰ ਪੁੱਛਿਆ ਸੀ, ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ।
ਜੀ ਜੀ।
ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ, ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ। ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀ ਵੀ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਆਵੇ।
ਪਰਿਵਾਰ ਵੱਲੋਂ ਇੱਕ ਡੀਪੀ ਤੇ ਆਰੋਪ ਲਗਾਏ ਜਾ ਰਹੇ ਨੇ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਤਰੀਕੇ ਨਾਲ ਕੀਤਾ ਗਿਆ ਹੈ।
ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਨੂੰ ਉਹਨਾਂ ਨੇ ਦੇ ਦਿੱਤੀ ਹੈਗੀ ਹੈ।
ਜੀ ਜੀ ਜੀ।
ਕੰਪਲੇਂਟ।
ਜੀ ਜੀ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਸਾਡਾ ਲਿਖ ਕੇ ਆਊਗਾ ਪਹਿਲਾਂ, ਇਹਨਾਂ ਨੇ ਹੀ ਸਾਨੂੰ ਦੇਣਾ ਨਾ, ਸਕੂਲ ਅਥਾਰਟੀਜ਼ ਨੇ ਵੀ। ਕੋਈ ਪੇਰੈਂਟ ਸਾਡੇ ਕੋਲ ਨਹੀਂ ਕੋਈ ਆਇਆ ਵੀ ਇਹ ਕੋਈ ਇਹੋ ਜਿਹੀ ਕੰਪਲੇਂਟ ਲੈ ਕੇ।
ਠੀਕ ਹੈ। ਸੰਬੰਧਿਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ, ਜਿਹੜੇ ਜਿਨ੍ਹਾਂ ਤੇ ਆਰੋਪ ਲੱਗੇ?
ਨਹੀਂ ਨਹੀਂ, ਮੇਰੀ ਨਹੀਂ ਹੋਈ। ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ।
ਠੀਕ ਹੈ।
ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ, ਸਾਡੇ ਕੋਲੇ ਕੋਈ ਕੰਪਲੇਨੈਂਟ ਨਹੀਂ ਆਇਆ। ਇਹ ਇਹਨਾਂ ਦੇ ਨਾਲ ਹੀ ਹੈ ਫਿਲਹਾਲ। ਜੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਐਸ ਪਰ ਲਾਅ ਕਰਦੇ।
ਠੀਕ ਹੈ, thank you.
ਨਾਮ ਮੇਰਾ ਬਿੰਦਰ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਇਹ ਹੋਈ ਆ, ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ।
ਜੀ।
ਠੀਕ ਆ?
ਜੀ।
ਸਾਰਿਆਂ ਦੀ ਬੇਟੀਆਂ ਪੜ੍ਹਦੀਆਂ ਸਕੂਲ 'ਚ ਤੇ ਇਹ ਇੰਜੀਆਂ ਹਰਕਤਾਂ ਕਰਦਾ, ਕਿਸੇ ਨੂੰ ਕਹਿੰਦਾ ਤੁਹਾਡੀ ਅੰਡਰ ਕੇਜੀ ਪਾਈ ਹੈ, ਕਦੀ ਕਹਿੰਦਾ ਕਹੇ ਪਾਇਆ, ਕਦੀ ਕਹਿੰਦਾ ਕਹੇ ਪਾਇਆ ਹੈ। ਇਹ ਸਰ ਦੀ ਬਦਲੀ ਕਰਵਾਉਣੀ ਚਾਹੁੰਦੀ ਆ ਬਸ।
ਬਦਲੀ ਨਹੀਂ ਹੋਣੀ।
ਡਾਕਟਰ ਟੀਵੀ, RCM RCM.
ਲਿਖ ਕੇ ਦੇ ਦਿਓ ਵੀ ਇਹ ਤਰ੍ਹਾਂ ਮੈਂ ਬੱਚਿਆਂ ਨੂੰ ਰਿਕਮੈਂਡੇਸ਼ਨ ਕਰੀ ਹੈ ਕਿ ਬੱਚਾ ਸਾਡਾ ਬਾਕੀ ਮਿਸਬਿਹੇਵ ਕਰਿਓ। ਇਹ ਪਰ।
ਸੁਆਨਾ ਮੇਰੀ ਕੁੜੀ ਕਿਹੜੀ ਕੋਲ ਸਕੂਲ ਛੱਡਾ?
ਕਿਉਂ ਨਹੀਂ ਬੋਲਦਾ? ਬਦਤਮੀਜ਼ੀ ਕਰੇ ਬੋਲਦਾ ਇਹਨਾਂ ਬੋਲ।
ਸਾਡੇ ਕੋਲ ਜਦੋਂ ਇਹ ਕੰਪਲੇਂਟ ਸ਼ਾਮ ਨੂੰ ਮਿਲੀ ਕੱਲ, ਤੇ ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਉਹ ਪ੍ਰਿੰਸੀਪਲ ਕੋਲ ਉਹ ਜਿਹੜੇ ਇਕੱਠੇ ਹੋ ਕੇ ਗਏ ਆ ਬੱਚੇ ਦਾ ਪਿੰਡ, ਉਹਨਾਂ ਦੇ ਪੇਰੈਂਟਸ, ਤੇ ਉਹ ਫਿਰ ਉਹਦੇ ਰਿਗਾਰਡਿੰਗ ਉਹਨਾਂ ਨੇ ਸਕੂਲ ਵਾਲਿਆਂ ਨੇ ਆਪਣੀ ਕਾਰਵਾਈ ਕਰਤੀ।